ਇਹ ਸਨਮਾਨ ਚਿੰਨ੍ਹ ਉਸ ਨੌਜਵਾਨ ਦੇ ਨੇ ਜਿਸ ਦੀ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋ ਗਈ। ਮਾਮਲਾ Sangrur ਦੇ ਪਿੰਡ ਚੀਮਾ ਦਾ ਹੈ। ਇੱਥੇ ਬਾਕਸਿੰਗ ਦਾ ਖਿਡਾਰੀ ਕੁਲਵੀਰ ਸਿੰਘ ਨਸ਼ੇ ਦੀ ਭੇਂਟ ਚੜ ਗਿਆ। ਮ੍ਰਿਤਕ ਨੌਜਵਾਨ ਦੇ ਪਿਤਾ ਨੇ ਆਪਣਾ ਪੁੱਤ ਗਵਾਉਣ ਬਾਅਦ ਸਰਕਾਰ ਅੱਗੇ ਨਸ਼ੇ ਤੇ ਠੱਲ ਪਾਉਣ ਦੀ ਗੁਹਾਰ ਲਾਈ ਹੈ।
ਮੇਰਾ ਬੱਚਾ ਅਣਭੋਲ ਤੀ, ਨਿਆਣੀ ਮੱਤ ਲਾ ਲਓ, ਕੁਛ ਵੀ ਲਾ ਲਓ, ਪਰ ਉਹਨੇ ਇਹ ਚੀਜ਼ ਦਾ ਨਹੀਂ ਪਤਾ ਸੀ ਮੇਰੇ ਨਾਲ ਇੱਦਾਂ ਹੋ ਜੂ। ਉਹਨੇ ਬਸ ਪਰਮਾਤਮਾ ਜਾਣਦਾ ਉਹਦੇ ਨਾਲ ਕੀ ਬਣਿਆ ਕੀ ਨਾ ਬਣਿਆ। ਬਸ ਸਾਡੇ ਮੰਨ ਲਓ ਜਾਂ ਸਾਡੇ ਜਿਗਰ ਦਾ ਕਲੇਜਾ ਡਿੱਗਣਾ ਸੀ, ਟੁੱਟ ਕੇ ਬਾਹਰ ਦਿਲ। ਮੈਂ ਇਹੀ ਚਾਹੁੰਦਾ, ਮੇਰਾ ਕਿਸੇ ਨਾਲ ਦੁਸ਼ਮਣੀ ਨਹੀਂ, ਕਿਸੇ ਨਾਲ ਮੇਰਾ ਬੈਰ ਨਹੀਂ। ਮੈਂ ਇਹੀ ਚਾਹੁੰਦਾ ਸਰਕਾਰ ਅੱਗੇ ਵੀ ਆਉਣ ਵਾਲੇ ਬੱਚਿਆਂ ਨੂੰ ਤਾਂ ਬਚਾਓ। ਜੋ ਮੇਰੇ ਨਾਲ ਹੋ ਗਿਆ ਮੈਂ ਤਾਂ ਉਹਨੂੰ ਭਾਣਾ ਮਿੱਠਾ ਮੰਨ ਕੇ ਬੈਠਾ ਚੁੱਪ ਕਰਿਆ, ਪਰ ਹੋਰ ਬੱਚਿਆਂ ਨਾਲ ਨਾ ਕਿਸੇ ਦਾ ਨੁਕਸਾਨ ਨਾ ਹੋਵੇ, Punjab 'ਚ ਕਿਤੇ ਵੀ ਨਾ ਹੋਵੇ। ਬੱਚੇ ਗੇਮ ਲੱਗਣ, ਮਾਂ ਪਿਓ ਨੂੰ ਸਹਾਰਾ ਬਣਨ ਮਾਂ ਪਿਓ ਦਾ ਅੱਗੇ ਉਹਨਾਂ ਨੂੰ ਗੌਰ ਕਰਨੀ ਚਾਹੀਦੀ ਜੀ। ਰੋਡ ਦੇ ਉੱਤੇ ਕਿੰਨੇ ਕਿੰਨੇ ਮਹਿਕਮੇ ਬਣਾਤੇ, ਰੋਡ ਨੂੰ ਸੁਰੱਖਿਆ ਰੱਖਣ ਵਾਸਤੇ ਨਵੀਂ ਪੁਲਿਸ ਭਰਤੀ ਕਰਤੀ। ਜੇ ਇੱਕ ਪੁਲਿਸ ਭਰਤੀ ਨਵੀਂ ਰੋਡਾਂ 'ਤੇ ਨਸ਼ਾ ਆਉਣ ਵਾਲੇ ਨੂੰ ਰੋ- ਨੱਥ ਪਾਈ ਜਾਵੇ, ਉਹ ਪਾਰਟੀ ਲਾ ਦੇਣ ਇੱਕ, ਕਿਵੇਂ ਨਾ ਰੁਕੇ? ਰੁਕ ਸਕਦਾ, ਸਭ ਕੁਛ ਰੁਕਦਾ ਜੀ, ਸਭ ਕੁਛ ਰੁਕਦਾ ਵੀਰ ਜੀ।